ਗੁਰਦਾਸਪੁਰ ਵਾਸਤੇ ਬੜਾ ਪਵਿੱਤਰ ਤੇ ਖੁਸ਼ੀਆਂ ਭਰਾ ਦਿਹਾੜਾ। ਇੱਕ ਸਾਲ ਪਹਿਲਾਂ ਭਗਵਾਨ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਅਯੁੱਧਿਆ ਮੰਦਿਰ ਦੇ ਵਿੱਚ ਹੋਈ ਸੀ। ਅੱਜ ਉਹਦੀ ਇਸ ਵਰ੍ਹੇਗੰਢ ਦੇ ਉੱਪਰ ਸਨਾਤਨ ਜਾਗਰਿਤ ਮੰਚ ਵੱਲੋਂ ਗੁਰਦਾਸਪੁਰ ਦੇ ਵਿੱਚ ਇੱਕ ਬਹੁਤ ਵਧੀਆ ਸ਼ੋਭਾ ਯਾਤਰਾ ਕੱਢੀ ਗਈ ਆ, ਜਿਹਦੇ ਵਿੱਚ ਸਮਾਜ ਦਾ ਹਰ ਵਰਗ ਇਸ ਸ਼ੋਭਾ ਯਾਤਰਾ ਦਾ ਹਿੱਸਾ ਬਣਿਆ ਔਰ ਅਸੀਂ ਸਾਰਿਆਂ ਨੇ ਮਿਲ ਕੇ ਭਗਵਾਨ ਰਾਮ ਜੀ ਦਾ ਅਸ਼ੀਰਵਾਦ, ਉਹਨਾਂ ਦੀ ਮਿਹਰ, ਉਹਨਾਂ ਦੀ ਕਿਰਪਾ ਜਿਹੜੀ ਆ ਉਹ ਭਗਵਾਨ ਜੀ ਤੋਂ ਮੰਗੀ ਆ। ਅੱਜ ਦੇ ਇਸ ਸ਼ੁਭ ਦਿਨ ਦੇ ਉੱਪਰ ਇਲਾਕਾ ਵਾਸੀਆਂ ਨੂੰ ਆਪਣੇ ਵੱਲੋਂ ਸ਼ੁਭ ਕਾਮਨਾਵਾਂ ਤੇ ਮੁਬਾਰਕਾਂ। ਭਗਵਾਨ ਰਾਮ ਨੂੰ ਮਰਿਆਦਾ ਪੁਰਸ਼ੋਤਮ ਰਾਮ ਕਿਹਾ ਗਿਆ। ਉਹਨਾਂ ਦੀ ਜ਼ਿੰਦਗੀ ਤਿਆਗ, ਤਪੱਸਿਆ ਔਰ ਉਹਨਾਂ ਨੇ ਰਿਸ਼ਤਿਆਂ ਦੇ ਵਿੱਚ ਇੱਕ ਦੂਸਰੇ ਨਾਲ ਪਿਆਰ, ਸਦਭਾਵਨਾ, ਆਪਸੀ ਭਾਈਚਾਰਾ ਔਰ ਇੱਕ ਦੂਸਰੇ ਨੂੰ ਬਰਦਾਸ਼ਤ ਕਰਨ ਦਾ ਇੱਕ ਮਾਦਾ ਉਹਨਾਂ ਦੀ ਜ਼ਿੰਦਗੀ ਤੋਂ ਸਿੱਖਣ ਨੂੰ ਮਿਲਦਾ। ਆਓ ਭਗਵਾਨ ਰਾਮ ਜੀ ਦੀ ਜ਼ਿੰਦਗੀ ਤੋਂ ਸਿੱਖ ਲੈ ਕੇ ਇੱਕ ਚੰਗੇ ਸਮਾਜ ਦੀ ਸਿਰਜਣਾ ਕਰੀਏ। ਇੱਕ ਦਿਨ ਬਾਅਦ ਲੋਹੜੀ ਲੋਹੜੀ ਦਾ ਪਰਵ ਵੀ ਜਿਹੜਾ ਉਹ ਵੀ ਆ ਰਿਹਾ, ਉਹਦੀਆਂ ਵੀ ਇਲਾਕਾ ਵਾਸੀਆਂ ਨੂੰ ਸ਼ੁਭ ਕਾਮਨਾਵਾਂ ਔਰ ਅਸੀਂ ਮਿਲ ਕੇ ਭਗਵਾਨ ਰਾਮ ਜੀ ਦੇ ਦੱਸੇ ਹੋਏ ਰਸਤੇ ਤੇ ਚੱਲਦੇ ਹੋਏ ਆਪਣਾ ਜੀਵਨ ਜਿਹੜਾ।